ਤੇਰੇ ਪੁੱਤ ਨੂੰ ਜਨਮ ਪੰਜਾਬੀਓ ਸਵਾਲ ਇਹੀ ਹੈ ਕਿ ਕੀ ਕਸੂਰ ਸੀ ਇੱਕ 5 ਸਾਲ ਦੇ ਬੱਚੇ ਦਾ ਹਸ਼ਿਆਰਪੁਰ ਦੀ ਘਟਨਾ ਇੱਕ 5 ਸਾਲ ਦਾ ਜਵਾਕ ਜਿਹਨੂੰ ਇੱਕ ਪ੍ਰਵਾਸੀ ਦੁਆਰਾ ਜਿਹੜਾ ਯੂਪੀ ਦਾ ਰਹਿਣ ਵਾਲਾ ਸੀ ਉਹਨੂੰ ਕਡਨਾਇਆ ਕੀਤਾ ਜਾਂਦਾ ਚੱਕਿਆ ਜਾਂਦਾ ਉਸ 5 ਸਾਲ ਦੇ ਬੱਚੇ ਨਾਲ ਕੋਈ ਕਰਮ ਕੀਤਾ ਜਾਂਦਾ ਬਹੁਤ ਦਰਿੰਦਗੀ ਦੇ ਨਾਲ ਉਹਦਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤ ਅੰਗ ਸੀ ਬੱਚੇ ਦਾ ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾਡ ਕਹਿ ਦਈਏ ਜਾਂ ਕੋ ਸਰੀਆ ਕਹਿ ਦਈਏ ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾਟ ਦੇ ਵਿੱਚ ਸਿਰ ਦਿੱਤਾ ਜਾਂਦਾ ਹੈ ਕਿੰਨਾ ਚਿਰ ਇਹ ਕਤਲ ਚਪਚਾਪ ਸਹਿੰਦੇ ਰਹੋਗੇ ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗੜਾਟ ਨਹੀਂ ਕੋਈ ਦੁਸ਼ਮਣੀ ਨਹੀਂ ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ ਪਤਾ ਕੀਤਾ ਮੈਂ ਹਿਸ਼ਾਰਪੁਰ ਦੇ ਵਿੱਚ ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ ਛੱਲ 5-7 ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ ਤੇ ਇਹਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹੱਫਸ ਨੂੰ ਪੂਰਾ ਕੀਤਾ ਫਿਰ ਉਹਦੇ ਗੋਤੰਗਾ ਦੇ ਵਿੱਚ ਕੁਝ ਰਾੜ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ 5 ਸਾਲ ਦਾ ਬੱਚਾ ਯਾਰ ਰੂਹ ਕੰਬ ਜਾਂਦੀ ਹੈ ਬਾਈ ਬੰਦਾ ਮੈਨੂੰ ਲੱਗਦਾ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਨਾ ਪਹਿਲਾਂ ਦੁਸ਼ਮਣੀ ਜਿਹੜਾ ਦੁਸ਼ਮਣੀ ਨਿਮਾਉਣ ਜਾਣਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕਿ ਦੁਸ਼ਮਣੀਆਂ ਵੀ ਬਰਾਬਰ ਦਾ ਨਮਾਈਆਂ ਜਾਂਦੀਆਂ ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਂ ਜਾਂ ਪਰਿਵਾਰ ਦੇ ਮੈਂਬਰਾਂ ਵਿੱਚ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ ਤਾਂ ਕੋਈ ਹੈ ਹੀ ਨਹੀਂ ਕੋਈ ਲੈਣਾ ਨਾ ਦੇਣਾ ਨਾ ਕੋਈ ਕਦੇ ਬੋਲ ਚਾਲ ਨਾ ਕੋਈ ਨੇੜੇ ਨਾ ਕੋਈ ਤੇੜੇ ਨਾਲ ਬਿਮਾਨ ਸੀ ਕੋਈ ਰੌਲਾ ਗੋਲਾ ਨਹੀਂ ਸੀ ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ ਕਿ ਜਿਹੜਾ ਸੱਚ ਫੜਿਆ ਗਿਆ ਇਹਦੇ ਬਾਰੇ ਜਿੰਨੀ ਕ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ ਇਸ ਬੰਦੇ ਨੂੰ 7 ਸਾਲ ਕੈਦ ਹੋਈ ਆ ਪਹਿਲਾਂ ਯੂਪੀ ਤੋਂ ਆਇਆ ਏ ਇੱਕ ਕ੍ਰਿਮੀਨਲ ਇੱਕ ਹਤਿਆਰਾ ਬੰਦਾ ਇੱਕ ਪੇਸ਼ੇਵਰ ਜਿਹੜਾ ਉਮਰਜਮਾ ਬੰਦਾ 7 ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪਹਿਲੀ ਗੱਲ ਪਹਿਲੀ ਗੱਲ ਤਾਂ ਜਿਹੜਾ ਅਸੀਂ ਕਹਿ ਰਹੇ ਹਾਂ ਲੰਬੇ ਸਮੇਂ ਤੋਂ ਕਿ ਜਿਹੜਾ ਵੀ ਬੰਦਾ ਕੋਈ ਪੰਜਾਬ ਦੇ ਵਿੱਚ ਕਿਸੇ ਘਰ ਦੇ ਵਿੱਚ ਆ ਕੇ ਕਿਰਾਏ ਦੇ ਉੱਤੇ ਰਹਿੰਦਾ ਤਾਂ ਉਹਦੀ ਜਿਹੜੀ ਕੋਈ ਜਾਂਚ ਕੋਈ ਪੜਤਾਲ ਕੋਈ ਉਹਦਾ ਪਿਛਲਾ ਕਿਉਂ ਨਹੀਂ ਫਰੋਲਿਆ ਜਾਂਦਾ ਵੀ ਕਿੱਥੋਂ ਆਇਆ ਇਹਦਾ ਕੀ ਬੈਕਗ੍ਰਾਉਂਡ ਹੈ ਕੀ ਕ੍ਰਿਮੀਨਲਤਾ ਨਹੀਂ ਹੈਗਾ ਇੱਥੇ ਤੜਾ ਤੜ ਇਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ ਆਧਾਰ ਕਾਰਡ ਬਣ ਰਹੇ ਨੇ ਰਾਸ਼ਨ ਕਾਰਡ ਬਣ ਰਹੇ ਨੇ ਇਹਨਾਂ ਨੂੰ ਪੱਕੀਆਂ ਰਹਿਛਣਤੀਆਂ ਜਾ ਰਹੀਆਂ ਨੇ ਇਨਾਂ ਦੀ ਖਾਤਰ ਸਪੈਸ਼ਲ ਜਿਹੜੇ ਪਹਿਲਾਂ ਝੁਗੀਆਂ ਝੋਪੜੀਆਂ 'ਚ ਬੈਠੇ ਸੀਗੇ ਕੋਈ ਰੇਲ ਦੀ ਲੀ ਤੇ ਬੈਠਾ ਹੈ ਕੋਈ ਪੁਲ ਥੱਲੇ ਬੈਠਾ ਹੈ ਉਹਨਾਂ ਨੂੰ ਪੱਕੀਆਂ ਰਹਿਸ਼ਾ ਬਣਾ ਕੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ বসਨਿਕ ਬਣਾਇਆ ਜਾ ਰਿਹਾ ਹੈ ਅਜਿਹਾ ਪੰਜਾਬ ਦਾ ਬੰਦਾ ਜੇ ਕੋਈ ਸਰਟੀਫਿਕੇਟ ਬਣਾਉਣ ਜਾਂਦਾ ਨਾ ਕੋਈ ਬੋਰਡ ਬਣਾਉਣੀ ਆ ਕੋਈ ਸਰਟੀਫਿਕੇਟ ਬਣਾਉਣੀ ਆ ਕੋਈ ਹੋਰ ਗੱਲਬਾਤ ਆ ਤਾਨੂੰ ਕਈ ਕਈ ਦਿਨ ਕਈ ਕਈ ਦਿਨ ਨਹੀਂ ਕਈ ਕਈ ਮਹੀਨੇ ਗੇੜੇ ਮਾਰਨੇ ਪੈਂਦੇ ਆ ਦਫਤਰਾਂ ਦੇ ਪਰ ਇਹਨਾਂ ਦੇ ਪੰਜਾਂ ਦਸਾਂ ਦਿਨਾਂ ਦੇ ਵਿੱਚ ਆਧਾਰ ਕਾਰਡ ਬੋਟ ਕਾਰਡ ਰਾਸ਼ਨ ਕਾਰਡ ਬਣ ਕੇ ਘਰੇ ਆ ਜਾਂਦਾ ਮੈਂ ਕਸੂਰਮਾਨ ਮੰਨਦਾ ਜਿੱਥੇ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਇਹਨਾਂ ਦੀ ਕੋਈ ਪੜਤਾਲ ਨਹੀਂ ਕੋਈ ਜਾਂਚ ਨਹੀਂ ਕ੍ਰਿਮੀਨਲ ਬੰਦੇ ਪਿੱਛੋਂ ਕ੍ਰਾਈਮ ਕਰਕੇ ਆਉਂਦੇ ਆ ਜਰਮ ਕਰਕੇ ਆਉਂਦੇ ਆ ਕਤਲ ਕਰਕੇ ਆਉਂਦੇ ਆ ਲੁੱਟਾਂ ਖੋਹਾਂ ਕਰਕੇ ਆਉਂਦੇ ਆ ਇੱਥੇ ਆ ਕੇ ਰਹਿਣ ਲੱਗ ਜਾਂਦੇ ਆ ਇੱਥੇ ਵੀ ਹਜੇ ਕਟਨਾਵਾਂ ਨੂੰ ਅੰਜਾਮ ਦਿੰਦੇ ਆ ਤੁਹਾਡੇ ਯਾਦ ਹੋਣਾ ਹੈ ਮਹਾਲੀ ਦੇ ਵਿੱਚ ਵੀ ਇੱਕ ਕੁੰਬੜਾ ਪਿੰਡ ਦੇ ਵਿੱਚ ਕਟਨਾ ਵਾਪਰੀ ਸੀ ਦੋ ਨੌਜਵਾਨ ਮੁੰਡੇ ਪ੍ਰਵਾਸੀਆਂ ਵੱਲੋਂ ਮਾਰ ਦਿੱਤੇ ਗਏ ਸੀ ਇਹ ਹਸ਼ਿਆਰਪੁਰ ਦੀ ਅੱਜ ਇੱਕ ਇਹ ਕਟਨਾ ਕਿ 5 ਸਾਲ ਦੇ ਬੱਚੇ ਨੂੰ ਮਾਰਿਆ ਗਿਆ ਇੱਕ ਪ੍ਰਵਾਸੀ ਵੱਲੋਂ ਹਸ਼ਿਆਰਪੁਰ ਦੀ ਦੂਜੀ ਘਟਨਾ ਜਿਹੜੀ ਅੱਜ ਵਾਪਰੀਆ ਦੋ ਕਟਨਾਵਾਂ ਹਸ਼ਿਆਰਪੁਰ ਵਾਪਰੀਆਂ ਨੇ ਦੂਜੀ ਘਟਨਾ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ ਉਹਨੂੰ ਇੱਕ ਪ੍ਰਵਾਸੀ ਚਾੱਕ ਕੇ ਕਮਾਦ ਦੇ ਵਿੱਚ ਲੈ ਗਿਆ ਤੇ ਉਹਦੇ ਨਾਲ ਉਹਨੇ ਜਦੋਂ ਵੀ ਉਹੇ ਜੀ ਗੱਲਬਾਤ ਕਰਨੀ ਕੋਸ਼ਿਸ਼ ਕੀਤੀ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਨੇੜੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨੂੰ ਮੌਕੇ ਤੇ ਜਾ ਕੇ ਫੜ ਲਿਆ ਪਰ ਉੱਥੋਂ ਛੜ ਛਿੜਾ ਕੇ ਉਹ ਭੱਜ ਗਿਆ ਫਰਾਰ ਹੋ ਗਿਆ ਇਹ ਦੂਜੀ ਘਟਨਾ 5 ਸਾਲ ਦਾ ਬੱਚਾ ਹਸ਼ਿਆਰਪੁਰ ਦੇ ਵਿੱਚ ਮਾਰ ਦਿੱਤਾ ਗਿਆ 6 ਸਾਲ ਦੀ ਇੱਕ ਪ੍ਰਵਾਸੀ ਦੀ ਬੱਚੀ ਪਰਵਾਸੀ ਹੀ ਬੰਦੇ ਨੇ ਕਮਾਤ ਚਲ ਜਾ ਕੇ ਉਹਦੇ ਨਾਲ ਇਹ ਜੀ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ। ਉਹਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ ਮਾਨਸਿਕਤਾ ਦੇਖੋ ਇੱਕ 35 ਸਾਲ ਦਾ ਬੰਦਾ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਲੈ ਜਾਂਦਾ ਕਮਾਤ ਦੇ ਵਿੱਚ। ਇੱਕ 35-40 ਸਾਲ ਦਾ ਇਨਸਾਨ ਇੱਕ 5 ਸਾਲ ਦੇ ਬੱਚੇ ਨੂੰ ਲੈ ਜਾ ਕੇ ਕੋਈ ਕੰਮ ਕਰਕੇ ਬੜੀ ਦਰਿੰਦਗੀ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਉਹਦੇ ਗੁਪਤੰਗਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਪਾਉਂਦਾ ਮਾਰਦਾ ਹੈ। ਤੇ ਤੇ ਲੋਕ ਇਹ ਜੀ ਇਹਨਾਂ ਦੀ ਮਾਨਸਿਕ ਤਰ੍ਹਾਂ ਕਿਹੇ ਜੀ ਸੋਚ ਆ ਬਾਹਲੇ ਸਾਨੂੰ ਕਹਿੰਦੇ ਰਹਿੰਦੇ ਆ ਵੀ ਇਹ ਇਹਨਾਂ ਦੇ ਖਿਲਾਫ ਹੈ ਅਸੀਂ ਮਨੁੱਖਤਾ ਦੇ ਖਿਲਾਫ ਨਹੀਂ ਆ ਕੋਈ ਜੀ ਸੱਦ ਕੇ ਆਵੇ ਪੰਜਾਬ ਚ ਆਵੇ ਕੰਮ ਕਰਨ ਆਵੇ ਸਾਡੇ ਵੀ ਲੋਕ ਜਾਂਦੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕੋ ਰੌਲਾ ਪਾਉਂਦੇ ਆ ਰਹੇ ਹਾਂ ਪੰਜਾਬ ਦੇ ਲੋਕੋ ਇਹਨੂੰ ਮੁੱਦਾ ਬਣਾਓ ਆਵਾਜ਼ ਉਠਾਓ ਕਿ ਪੰਜਾਬ ਦੇ ਵਿੱਚ ਜੇ ਕਿਸੇ ਬੰਦੇ ਨੇ ਬਾਹਰੋਂ ਆ ਕੇ ਰਹਿਣਾ ਹੈ ਉਹਦੇ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਦੀ ਵੋਟ ਬਣਾਉਣ ਲਈ ਉਹਨੂੰ ਜ਼ਮੀਨ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਨੂੰ ਨੌਕਰੀ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਅੱਜ ਤੁਹਾਡੀ ਜ਼ਮੀਨ ਤੇ ਕਬਜ਼ੇ ਕੀਤੇ ਜਾ ਰਿਹਾ ਹੈ ਤੁਹਾਡੀਆਂ ਨੌਕਰੀਆਂ ਖੋਲੀਆਂ ਜਾ ਰਹੀਆਂ ਨੇ ਤੜਾ ਤੜ ਪੰਜਾਬ ਦੇ ਵਿੱਚ ਵੋਟਾਂ ਬਣਾ ਕੇ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ ਜਿਹ ਹਿਮਾਚਲ ਦੇ ਵਿੱਚ ਉੱਤਰਾਖੰਡ ਦੇ ਵਿੱਚ ਆ ਸਾਮ ਚਨਾਗਾਲੈਂਡ ਮਨੀਪੁਰ ਕਿੰਨੇ ਹੀ ਸੂਬਿਆਂ ਦੇ ਕਾਨੂੰਨ ਆ ਤੁਸੀਂ ਵੋਟ ਨਹੀਂ ਬਣਾ ਸਕਦੇ ਜ਼ਮੀਨ ਨਹੀਂ ਲੈ ਸਕਦੇ ਨੌਕਰੀ ਨਹੀਂ ਲੈ ਸਕਦੇ ਪੰਜਾਬ ਦੇ ਵਿੱਚ ਖੁੱਲ੍ਹੇ ਅੰਸ਼ਰਿਆਂ ਪੰਜਾਬ ਨੂੰ ਕਿਉਂ ਸ਼ਾਮ ਲੜ ਬਣਾਇਆ ਹੋਇਆ ਹੈ ਕਿਉਂ ਨਹੀਂ ਅਸੀਂ ਇਸ ਗੱਲ ਤੇ ਬੋਲ ਰਹੇ ਕਿ ਆਪਣੀ ਵਾਰੀ ਨੂੰ ਢੀਕ ਰਹੇ ਆ ਕਿ ਸਾਡੀ ਵਾਰੀ ਆਊਗੀ ਅਸੀਂ ਉਸ ਦਿਨ ਬੋਲਾਂਗੇ ਸਭ ਤੋਂ ਜ਼ਿੰਮੇਵਾਰ ਆ ਪਿੰਡਾਂ ਦੇ ਕਢਮ ਚੌਧਰੀ ਜਿਹੜੇ ਤੁਸੀਂ ਸਰਪੰਚ ਚੁਣਦੇ ਹੋ ਤੁਸੀਂ ਮੈਂਬਰ ਚੁਣਦੇ ਹੋ ਤੁਸੀਂ ਇਹਨਾਂ ਨੂੰ ਸ਼ਹਿਰਾਂ ਦੇ ਵਿੱਚ ਪ੍ਰਧਾਨ ਬਣਾਉਣੇ ਮਨਸਪਲਟੀਆਂ ਦੇ ਐਮਸੀ ਬਣਾਉਣੇ ਆ ਇਹ ਆਪਦੀਆਂ ਵੋਟਾਂ ਦੇ ਮਾਰੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਤੇ ਸਭ ਤੋਂ ਘਟੀਆ ਗਦਾਰ ਤੇ ਮੈਂ ਕਹਿੰਦਾ ਯੁੱਤੀ ਚੱਟ ਲੋਕ ਨੇ ਜਿਹੜੇ ਲੋਕ ਅੱਜ ਬਿਨਾ ਕਿਸੇ ਜਾਂਚ ਪੜਤਾਲ ਕੀਤੇ ਤੋਂ ਸਿਰਫ ਕਿਰਾਇਆ ਲੈਣ ਦੇ ਮਾਰੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਕਿਰਾਏ ਤੇ ਰੱਖਦੇ ਨੇ ਇਤੋਂ ਤੱਕ ਵੀ ਪੰਜਾਬੀਆਂ ਦੇ ਹਾਲ ਦੇਖੇ ਆ ਜਿਉਂ ਨਾਲ ਕੋਲ ਦੋ ਘਰ ਹੈ ਇੱਕ ਘਰ ਦੇ ਵਿੱਚ ਚਾਰ-ਚਾਰ ਮੰਜ਼ਲੇ ਉਹਨਾਂ ਦੇ ਘਰ ਕਮਰੇ ਪਾਏ ਹੋਏ ਨੇ 10 बाई 10 ਦੇ ਇੱਕ ਕਮਰੇ ਦੇ ਵਿੱਚ 10-10 ਬੰਦੇ ਬਾੜੇ ਹੋਏ ਆ ਉੱਚ ਉਹਨਾਂ ਨੂੰ ਕਿਰਾਏ ਦੇ ਮਾਰੇ ਰੱਖ ਰਹੇ ਨੇ ਇੱਕ ਪਿੰਡ ਦੇ ਵਿੱਚ 10-10 5-5 ਹਜ਼ਾਰ ਬੰਦਾ ਰਹਿ ਰਿਹਾ ਹੈ ਇਹਦਾ ਜ਼ਿੰਮੇਵਾਰ ਕੌਣ ਆ ਸੋਚਿਆ ਕਦੇ ਇਹ ਗੱਲਾਂ ਨਹੀਂ ਸੁੱਤੇ ਪਏ ਰਹੋ ਲੱਗੇ ਰਹੋ ਲੀਡਰਾਂਾਂ ਦੀਆਂ ਜੁੱਤੀਆਂ ਜੱਠੀ ਜਾਓ ਕੋਈ ਬਾਦਲ ਦੀਆਂ ਜੁੱਤੀਆਂ ਜੱਠੀ ਜਾਓ ਕੋਈ ਕਾਰਕਾਂ ਦੀਆਂ ਜੁੱਤੀਆਂ ਜੱਠੀ ਜਾਓ ਕੋਈ ਤੁਰੇ ਫਿਰੋ ਬੋਕਰ ਵਾਲਾ ਮਗਰ ਕੋਈ ਭਾਜਪੀ ਮਰ ਤੁਰੇ ਫਿਰੋ ਤੁਰੇ ਫਿਰੋ ਤੁਹਾਡੇ 76 ਫਿਰਨਾ ਮੈਂ ਕਿੰਨੇ ਚਿਰ ਦਾ ਕਹਿ ਰਹਾ ਤੁਹਾਡੇ ਜੁੱਤੀ ਫਿਰੂਗੀ ਮੇਰੀ ਗੱਲ ਯਾਦ ਰੱਖਿਓ ਨਾ ਸਾਨੂੰ ਚੌਂਕਾਂ 'ਚ ਖੜਾ ਖੜਾ ਕੇ ਤੁਹਾਡੇ ਮੂੰਹ ਤੇ ਚਪੇੜੇ ਮਾਰੇ ਨਾ ਨੇ ਜੇ ਤੁਸੀਂ ਅੱਜ ਵੀ ਇਸ ਗੱਲ ਦੇ ਖਿਲਾਫ ਨਹੀਂ ਆਵਾਜ਼ ਠਾਉਂਦੇ ਵੀ ਇੱਕ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਦੂਜੇ ਸੁਧਾਨੀ ਤਰਜ਼ ਦੇ ਉੱਤੇ ਇੱਕ ਸਵਾਲ ਮੇਰਾ ਸਰਕਾਰ ਦੇ ਅੱਗੇ ਆ ਕਿ ਤੁਹਾਡੇ ਯਾਦ ਹੋਣਾ ਪੰਜਾਬ ਦੇ ਲੋਕੋ ਤੁਹਾਡੀ ਜਾਸ਼ਕਤੀ ਬਹੁਤ ਕਮਜ਼ੋਰ ਆ ਆਥਰੇ ਛੱਤਰ ਖਾਤੇ ਖਾਦੇ ਤੜਕੇ ਨੂੰ ਭੁੱਲ ਜਾਂਦੇ ਹੋ ਤੜਕੇ ਖਾ ਕੇ ਹੱਥ ਨੇ ਭੁੱਲ ਜਾਂਦੇ ਹੋ ਤੁਸੀਂ ਦਾ ਦਰਬਾਰ ਸਾਹਿਬ ਟਹਾ ਕੇ ਭੁੱਲ ਗਏ ਅਕਾਲ ਤਖਤ ਸਾਹਿਬ ਟਹਾ ਕੇ ਭੁੱਲ ਗਏ ਬੀਬੀਆਂ ਬੱਚਿਆਂ ਦੇ ਬਲਾਤਕਾਰ ਕਰਾ ਕੇ ਭੁੱਲ ਗਏ ਜਵਾਕ ਮਰਵਾ ਕੇ ਭੁੱਲ ਗਏ ਤੁਹ ਹਿੱਤਾ ਨੌਜਵਾਨੀ ਦਾ ਘਾਣ ਕਰਾ ਕੇ ਭੁੱਲ ਗਏ ਗੁਰੂ ਘਰਾਂ ਨੂੰ ਅੱਗਾ ਲਵਾ ਕੇ ਭੁੱਲ ਗਏ ਹੈਗਾ ਚੇਤੇ 84 ਤੋਂ ਬਾਅਦ ਦੋ ਵਾਰੀ ਬਣਾਈਏ ਤੁਸੀਂ ਲੋਕਾਂ ਨੇ ਸਰਕਾਰ ਅੱਜ ਵੀ ਗਾਤਰੇ ਹੁੰਦੇ ਆ ਤੁਹਾਡੇ ਪਾਏ ਵੇ ਡਾਲੇ ਰੱਖੇ ਹੁੰਦੇ ਆ ਪੱਗਾਂ ਬੰਨੀਆਂ ਤੇ ਜਿਹੜੇ ਤੁਸੀਂ ਕਾਂਗਰਸੀ ਲੀਡਰਾਂ ਜਿੱਤੀਆਂ ਛੱਡਦੇ ਫਿਰਦੇ ਹੁੰਦੇ ਹੋ ਤੁਸੀਂ ਉਹ ਲੋਕ ਆ ਭਾਈ ਗੁੱਸਾ ਨਾ ਕਰੋ ਮੇਰਾ ਆ ਬਾਦਲ ਤਖਵੀਰ ਸਿੰਘ ਹਰ ਚ ਪੈਸੇ ਵੰਡ ਗਿਆ ਜੀ ਤੇਲ ਵੰਡ ਗਿਆ ਜੀ ਚੰਨੀ ਗੱਟੇ ਚੱਕ ਗਿਆ ਜੀ ਅ ਮੋਦੀ 16 ਕਰੋੜ ਦੇ ਗਿਆ ਜੀ ਤੁਰੇ ਫਿਰ ਜੁੱਤੀਆਂ ਝੜਦੇ ਆਂ ਦੇ ਮੰਗਲ ਮੈਂ ਉਦੋਂ ਵੀ ਕਿਹਾ ਸੀ ਮੈਨੂੰ ਇਹ ਵੀ ਸੀ ਤਖਲੀਫ ਕੋਈ ਵੀ ਕੌਣ ਤੇਲ ਬਣਦਾ ਹੈ ਕੌਣ ਪੈਸੇ ਬਣਦਾ ਹੈ ਕੌਣ ਬੋਰੀਆਂ ਚੱਕਦਾ ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਅਸਲ ਦੇ ਵਿੱਚ ਇਹਨਾਂ ਨੇ ਮੁੱਦਾ ਡੀਰੇਲ ਕਰਤਾ ਮੁੱਦਾ ਗਾਇਬ ਕਰਤਾ ਕਿ ਬੀਬੀ ਐਮਬੀ ਤੇ ਕੰਟਰੋਲ ਪੰਜਾਬ ਦਾ ਸਾਡਾ دریاਵਾਂ ਦੇ ਕੰਟਰੋਲ ਸਾਡਾ ਹੈਡਵਰਕਸ ਤੇ ਕੰਟਰੋਲ ਸਾਡਾ ਡੈਮਾਂ ਦੇ ਕੰਟਰੋਲ ਸਾਡਾ ਕਿਉਂ ਨਹੀਂ ਸਾਡਾ ਇੱਕ ਵੀ ਬੰਦਾ ਨਹੀਂ ਪੰਜਾਬ ਦਾ ਕਿਉਂ ਬਈ ਕਿਉਂ ਸੈਂਟਰ ਨੇ ਸਾਰੇ ਸਾਡੇ ਡੈਮ ਆਪਣੇ ਹੱਥਾਂ 'ਚ ਕਰ ਲਏ ਕਿਉਂ ਪਾਣੀਆਂ ਦਾ ਸਾਰਾ ਪ੍ਰਬੰਧ ਸੈਂਟਰ ਆਪਣੇ ਹੱਥਾਂ 'ਚ ਲੈ ਗਿਆ ਕਿਉਂ ਸੈਂਟਰ ਰਾਜਾਂ ਦੇ ਅਧਿਕਾਰ ਖੋਹ ਰਿਹਾ ਹੈ ਇਹਨਾਂ ਨੇ ਜਿੱਥੇ ਸਾਨੂੰ ਲਾਈ ਇਹ ਬਣਨੀ ਬਣਦੀ ਸੀਗੀ ਸਾਡੀ ਸਾਨੂੰ ਇਕੱਠੇ ਹੋ ਕੇ ਅੱਜ ਇਹਨਾਂ ਹੜ੍ਹਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਡੇ ਡੈਮਾਂ ਦਾ ਪ੍ਰਬੰਧ ਪਾਣੀ ਦਾ ਕੰਟਰੋਲ ਦਰਿਆਵਾਂ ਦਾ ਕੰਟਰੋਲ ਸਾਡੀ ਬੀਬੀਐਮਬੀ ਦਾ ਕੰਟਰੋਲ ਸਾਡੇ ਕੋਲੇ ਹੋਣਾ ਚਾਹੀਦਾ ਹੈ ਉਹ ਅਸੀਂ ਮੁੱਦੇ ਇੱਕ ਭੁੱਲ ਗਏ ਅਸੀਂ ਰੁੱਝ ਗਏ ਫਲਾਣ ਬੱਲੇ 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 ਫਲਾਣਾ ਬੋਰੀਆਂ ਚੱਕਦਾ ਹੈ ਫਲਾਣਾ ਤੇਲ ਬਣਦਾ ਹੈ ਫਲਾਣਾ ਬੰਬੂ ਕਾਰਟ ਲੈ ਕੇ ਆ ਗਿਆ ਬਸ ਆਹ ਕੁਝ ਤੇ ਹੀ ਖਣੇ ਫਲਾਣਾ ਕੁੜਤਾ ਲਵੇੜ ਕੇ ਬਾਗ ਗਿਆ ਫਲਾਣ ਨੇ ਇੰਨੀ ਸੇਵਾ ਕਰਤੀ ਮੈਂ ਐਸੇ ਕਰਕੇ ਉਦਾਂ ਹੀ ਬੋਲਿਆ ਸੀ ਮੈਂ ਅੱਜ ਹੀ ਬੋਲਦਾ ਕਿ ਮੈਨੂੰ ਇਹ ਦੁੱਖਾ ਪੰਜਾਬ ਦੇ ਲੋਕੋ ਸੋਡੀ ਮਾਨ ਸਕਤਾ ਤੇ ਤਰਸ ਆਉਂਦਾ ਮੈਨੂੰ ਬੌਧਕ ਕੰਗਾਲੀ ਦੇ ਤੇ ਮੈਨੂੰ ਤਰਸ ਆਉਂਦਾ ਸੋਡੀ ਤੇ ਕਿ ਕਿੰਨੇ ਤੁਸੀਂ ਬਹੁਤ ਤੌਰ ਤੇ ਕੰਗਾਲ ਹੋ ਚੁੱਕੇ ਆਂ ਪੰਜਾਬ ਦੇ ਹੱਕ ਗੱਲ ਕਰਨ ਦੀ ਬਜਾਏ ਤੁਸੀਂ ਇਹਨਾਂ ਦੇ ਜੁੱਤੀਆਂ ਚੜਦਿਓ ਜਾ ਕੇ ਲੋਕਾਂ ਦੀਆਂ ਚੁੱਟੋ ਜੁੱਤੀਆਂ ਦੇਖੋ ਹੋਰ ਕਿੰਨੇ ਕੁ ਤੁਸੀਂ ਇਸ ਤਰ੍ਹਾਂ ਦੇ ਕਤਲ ਕਰਾਉਣੇ ਆਂ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਇੱਕ ਮੁੰਡੇ ਨੇ ਤੁਹਾਡੇ ਯਾਦ ਹੋਣਾ ਹੈ ਮੈਂ ਤਾਂ ਤੁਹਾਡੇ ਯਾਦ ਖਣਾ ਵੀ ਤੁਹਾਡੀ ਯਾਦ ਸ਼ਕਤੀ ਸਿਰਫ ਅੱਖ ਨੇ ਤੜਕੇ 24 ਘੰਟੇ ਯਾਦ ਸ਼ਕਤੀ ਹੈ 24 ਘੰਟੇ ਬਾਅਦ ਅਗਲਾ ਮੁੱਦਾ ਫੜ ਲੈਣੇ ਹੁੰਦੇ ਆ ਪਿਛਲੀਆਂ ਸਭ ਭੁੱਲ ਭਲਾ ਜਾਂਦੇ ਆ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਕੈਨ ਆਰ ਆਈ ਮੁੰਡੇ ਨੇ ਉਹ ਜਵਾਕ ਬਰਾਮਦ ਕਰਾ ਲਿਆ ਸੀਗਾ ਪੁਲਿਸ ਵਾਲਿਆਂ ਨੇ ਪਰ ਉਹ ਪੁਲਿਸ ਵਾਲਿਆਂ ਨੇ ਉਸ ਮੁੰਡੇ ਦਾ ਇਨਕਾਊਂਟਰ ਕਰਕੇ ਉਹਨੂੰ ਝੂਠੇ ਮੁਕਾਬਲੇ 'ਚ ਮਾਰਤਾ ਸੀ ਯਾਦਾ ਹੈ ਕੁਝ ਉਹੀ ਚਾਰ ਪੁਲਿਸ ਵਾਲੇ ਇਨਸਪੈਕਟਰ ਜਿਹੜੇ ਉਸ ਤੋਂ ਬਾਅਦ ਬਾਅਦ ਜਿਹੜਾ ਕਰਨਲ ਉਹਦੇ ਨਾਲ ਜਾ ਕੇ ਝਗੜੇ ਸੀਗੇ ਪਟਿਆਲੇ ਇੱਥੇ ਐਨਕਾਊਂਟਰ ਕਰਕੇ ਗਏ ਸੀ ਉਸ ਮੁੰਡੇ ਨੂੰ ਮਾਰ ਕੇ ਗਏ ਸੀ ਇਹਨੂੰ ਕਿਹਨੇ ਉਂਗਲ ਤੱਕ ਨਹੀਂ ਲਾਈ ਇੱਥੇ ਫੜ ਕੇ ਨਾਲੇ ਏਡੀ ਦਰਿੰਦਗੀ ਨਾਲ ਜਵਾਬ ਮਾਰਤਾ 5 ਸਾਲ ਦਾ ਇੱਥੇ ਫੜ ਕੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਦੇ ਲੱਤਾਂ ਮਾਹਾਂ ਦੀਆਂ ਗੋਲੀਆਂ ਰੋਜ਼ ਮਾਰ ਦਿੰਦੇ ਆ ਪੁਲਸ ਵਾਲੇ ਝੂਠੇ ਪੁਲਸ ਮੁਕਾਬਲੇ 'ਚ ਗੋਲੀ ਮਾਰ ਕੇ ਮਾਰ ਦਿੰਦੇ ਆ ਥੱਲੇ ਲੋਕ ਲਿਖੀ ਜਾਣਗੇ ਵਾਹਿਗੁਰੂ ਵਾਹਿਗੁਰੂ ਬਹੁਤ ਮਾੜਾ ਹੋਇਆ ਵਾਹਿਗੁਰੂ ਮੁੱਦਾ ਨਾ ਗੱਲ ਮੁੱਦੇ ਤੇ ਨਾ ਗੱਲ ਕਰਿਆ ਕਰੋ ਇਕੱਠੇ ਨਾ ਹੋਵੋ ਇਸ ਨੂੰ ਮੁੱਦਾ ਨਾ ਬਣਾਓ ਵਾਹਿਗੁਰੂ ਲਿਖ ਕੇ ਸਾਰ ਦਿਆ ਕਰੋ ਕੱਲਾ ਵੀ ਠੀਕ ਆ ਵਾਹਿਗੁਰੂ ਬਹੁਤ ਮਾੜਾ ਹੋਇਆ ਰੀਕੋ ਆਪਣੀ ਵਾਰੀ ਨੂੰ ਜਦ ਸੇਖ ਲੱਗਿਆ ਆ ਕੇ ਪੜਿਆਂ ਨੂੰ ਚਿੱਕਾ ਮਾਰਿਓ ਮਾਇਆ ਜੀ ਵੀ ਕਹਿਣਾ ਕਿ ਪੰਜਾਬ ਦੇ ਲੋਕੋ ਜੇ ਪੰਜਾਬ ਬਚਾਉਣਾ ਮੈਂ ਫਿਰ ਕਹਣਾ ਸਾਡੇ ਗੁਰੂਆਂ ਦਾ ਸਿਧਾਂਤ ਆ ਸਰਬੱਤ ਦਾ ਭਲਾ ਮਨੁੱਖਤਾ ਦਾ ਭਲੇ ਦੀ ਗੱਲ ਸਰਬੱਧ ਦੇ ਭਲੇ ਦੀ ਗੱਲ ਸਰਬ ਸਾਂਝੀ ਵਾਲਤਾ ਦੀ ਗੱਲ ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨ ਬੋਦੀ ਗੱਲ ਅਸੀਂ ਨਹੀਂ ਕਦੇ ਕਿਸੇ ਨੂੰ ਕੋਈ ਨਾਂ ਬਾਦ ਬਾਲੇ ਕਹਿੰਦੇ ਆ ਇਹ ਇਹ ਨਫ਼ਰਤ ਕਰਦੇ ਆ ਇਹ ਫਿਰਕਾ ਪਰਸਤੀ ਨਹੀਂ ਨਹੀਂ ਅਸੀਂ ਕਹਿੰਦੇ ਆ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਉਹ ਚ ਪੰਜਾਬ ਦਾ ਹਿੰਦੂ ਵੀ ਹੈ ਉਹ ਚ ਪੰਜਾਬ ਦਾ ਸਿੱਖ ਵੀ ਹੈ ਉਹ ਚ ਪੰਜਾਬ ਦਾ ਮੁਸਲਮਾਨ ਵੀ ਹੈ ਮੈਂ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਪੰਜਾਬ ਦੇ ਇਸ ਹੱਕ ਲਈ ਪੰਜਾਬ ਦੇ ਫੈਡਰਲ ਢਾਂਚੇ ਲਈ ਪੰਜਾਬ ਦੇ ਅਧਿਕਾਰਾਂ ਲਈ ਹੱਕਾਂ ਲਈ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਇਹ ਮਸਲਾ ਕਰ ਲੈ ਸਿੱਖਾਂ ਜਾਂ ਕਿਸੇ ਹੋਰ ਨਾਲ ਨਹੀਂ ਜੁੜਿਆ ਹੋਇਆ ਇਹ ਮਸਲਾ ਤੁਹਾਡੇ ਨਾਲ ਵੀ ਜੁੜਿਆ ਹੋਇਆ ਲੁਧਿਆਣਾ ਜੀ ਮੈਂ ਘਟਨਾ ਸਾਂਝੀ ਕੀਤੀ ਸੀਗੀ ਇੱਕ ਸਾਡੇ ਮਿੱਤਰਾ ਮੇਰਾ ਪ੍ਰਿੰਸਰ ਨੇ ਦੱਸਿਆ ਸੀ ਮੈਂ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਇੱਕ ਬਜ਼ੁਰਗ ਆਪਣੀ ਪੋਤੀ ਨਾਲ ਸਕੂਟਰੀ ਤੇ ਜਾ ਰਿਹਾ ਹੁੰਦਾ ਤਿੰਨ ਪ੍ਰਵਾਸੀ ਦਾਸ ਜਾ ਰਿਹਾ ਦਾਰੂ ਪੀਤੀ ਹੋਈ ਹੈ ਉਹ ਬੱਚੀ ਸਕੂਟਰੀ ਦਾ ਹਾਰਨ ਵਜਾਉਂਦੀ ਆ ਪਾਸੇ ਨਹੀਂ ਹਟਦੇ ਉਹ ਨਾਲ ਲਾ ਕੇ ਕਹਿੰਦੀ ਆ ਭਈਆ ਪਾਸੇ ਹੋ ਜਾਓ ਉਹ ਗੱਲ ਚ ਪਾਇਆ ਹੋਣ ਦਾ ਸੌਲ ਜਾ ਕੁੜੀ ਦੇ ਫੜ ਲੈਂਦਾ ਭਈਆ ਮਂਗਾ ਦਿੰਦਾ ਜਿਹੜਾ ਪ੍ਰਵਾਸੀ ਹੁੰਦਾ ਉਹ ਬਜ਼ੁਰਗ ਵਿਚਾਰਾ 70 ਸਾਲ ਦਾ ਖੜਾ ਹੈ ਕੰਬਣ ਲੱਗ ਜਾਂਦਾ ਕੋਲੇ ਖੜਾ ਪਿੱਛੇ हट ਕੇ ਉਹ ਬਚਾਰੇ ਉਹ ਨਿਕਲ ਕੇ ਦੂਜੇ ਪਾਸੇ ਰੇਲ ਦੀ ਲਈ ਇਹਦੇ ਦੂਜੇ ਪਾਸੋਂ ਬੰਦੇ ਆਉਂਦੇ ਆ ਉਹ ਮੇਰਾ ਮਿੱਤਰ ਪ੍ਰਿੰਸ ਕਹਿੰਦਾ ਹੀ ਦੇਖ ਰਹੇ ਆ ਵਾਕਾ ਉਸ ਬੱਚੀ ਨੂੰ ਉਹ ਦੁਬਾਰੋਂ ਉਹ ਭਈਆਂ ਦੇ ਸ਼ਤਰੌਲ ਕਰਕੇ ਛੱਡ ਕੇ ਆਉਂਦੇ ਆ ਉਹਦੇ ਪਰਿਵਾਰ ਕੋਲੇ ਮੈਂ ਫੇਰ ਕਹਿਣਾ ਕਿ ਇਹ ਮਸਲੇ ਹਿੰਸਕ ਤਰੀਕੇ ਨਾਲ ਹੱਲ ਨਹੀਂ ਹੋਣੇ ਕਈ ਥੱਲੇ ਲਿਖ ਦਿੰਦੇ ਆ ਭਾਈ ਚੱਕ ਦਿਓ ਫੱਟੇ ਭਾਈ ਐਂ ਕਰ ਦਿਓ ਐਂ ਨਹੀਂ ਹੱਲ ਹੋਣੇ ਮਸਲੇ ਇਹ ਇੱਕ ਸ਼ਾਂਤਮਈ ਤਰੀਕੇ ਨਾਲ ਸਾਨੂੰ ਸੰਘਰਸ਼ ਕਰਨਾ ਪੈਣਾ ਪੂਰੇ ਪੰਜਾਬ ਦੇ ਵਿੱਚ ਇੱਕ ਆਵਾਜ਼ ਹੋਣੀ ਚਾਹੀਦੀ ਹੈ ਹਰ ਪੰਜਾਬੀ ਦੀ ਵੀ ਜਿਹੜੀ ਵੀ 27 ਦੇ ਵਿੱਚ ਸਰਕਾਰ ਬਣਾਉਣ ਨੂੰ ਜਿਹੜੀਆਂ ਪਾਰਟੀਆਂ ਖੜਦੀਆਂ ਉਹਨਾਂ ਦੇ ਏਜੰਡੇ ਤੇ ਉਹਨਾਂ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਹਿਲ ਦੇ ਆਧਾਰ ਤੇ ਵਿਧਾਨ ਸਭਾ ਦੇ ਵਿੱਚੇ ਮਤਾ ਪੈਣਾ ਚਾਹੀਦਾ ਹੈ ਕਿ ਕੋਈ ਬਾਹਰਲਾ ਬੰਦਾ ਪੰਜਾਬ ਦੇ ਵਿੱਚ ਆ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ ਕੋਈ ਬਾਹਰਲੇ ਬੰਦੇ ਨੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਕੋਈ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਜਿੰਨਾ ਚਿਰ ਤੁਸੀਂ ਇਹ ਆਵਾਜ਼ ਨਹੀਂ بلند ਕਰਦੇ ਤੁਸੀਂ ਸਿਰਫ ਨਿੱਜ ਨਾਲ ਤੁਰੇ ਫਿਰੋਗੇ ਵੀ ਅਸੀਂ ਇਸ ਪਾਰਟ ਨਾਲ ਬਾਗੇ ਅਸੀਂ ਕੋਈ ਨਿੱਜੀ ਕੰਮ ਲੈ ਲਾਂਗੇ ਉਸ ਪਾਰਟੀ ਨਾਲ ਬਾਗੇ ਆਹ ਕੰਮ ਲੈ ਲਾਂਗੇ ਤੁਹਾਡੇ 70 ਫਿਰਨੇ ਆ ਜੁੱਤੀਆਂ ਪੈਣੀਆਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਨੁਕਸਾਨ ਲਗਾਤਾਰ ਪੰਜਾਬ ਦਾ ਹੋ ਰਿਹਾ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ ਮੈਂ ਦੇਖ ਰਿਹਾ ਹਾਂ ਹੜਾਂ ਦੇ ਵਿੱਚ ਕਈ ਬੰਦੇ ਜਿਹੜੇ ਕੋਸਾਈ ਦੀ ਸ਼ਬਦਾਵਲੀ ਬੋਲੇ ਨੇ ਬਹੁਤ ਮੰਦ ਭਾਗੀ ਸ਼ਬਦਾਲੀ ਸ਼ਬਦਾਬਲੀ ਇਹ ਬਹੁਤ ਮਾੜਾ ਮਾੜੇ ਸ਼ਬਦ ਨੇ ਜਿਵੇਂ ਇੱਕ ਕਹਿ ਰਿਹਾ ਕਿ ਇਹਨਾਂ ਨੇ ਇੰਨਾ ਰਾਸ਼ਨ ਇਕੱਠਾ ਕਰ ਲਿਆ ਜੀ ਇਹ ਸਾਡੇ ਦਿਹਾੜੀ ਨਹੀਂ ਆਉਣੇ ਜੀ ਬਹੁਤ ਮੈਦੀ ਨਿੰਦਿਆ ਕਰਨਾ ਹੈ ਬਹੁਤ ਮਾੜੇ ਸ਼ਬਦ ਨੇ ਇਹ ਮਾਨਸਿਕਤਾ ਕਿਸੇ ਇੱਕ ਬੰਦੇ ਦੀ ਹੋ ਸਕਦੀ ਆ ਇੱਕ ਕਹਿ ਰਿਹਾ ਜੀ ਇਹ ਸਾਡੇ ਭਰਾ ਨੇ ਸਾਡੀ ਮੱਤੇ ਆਏ ਆ ਅਸੀਂ ਕੱਲ ਨੂੰ ਇਹਨਾਂ ਦੀ ਮੱਤੇ ਜਾਣਾ ਤੁਸੀਂ ਕੌਣ ਹੋਨੇ ਹੋ ਇਹ ਬਹੁਤ ਘਟੀਆ ਹਰਕਤਾਂ ਨੇ ਕਟਿਆ ਸੋਚਦੀ ਇਹ ਮਾਨਸਿਕਤਾ ਪਰ ਮੈਂ ਕੱਲ ਹੋਰ ਦੇਖ ਰਿਹਾ ਜਿਹੜੇ ਬੀਜੇਪੀ ਵੱਲੋਂ ਪੇੜ ਬੰਦੇ ਨੇ ਜਿਹੜੇ ਪਲਾਂਟਡ ਬੰਦੇ ਨੇ ਬੀਜੇਪੀ ਵੱਲੋਂ ਜਿਹੜੇ ਜਿਹੜੀ ਬੀਜੇਪੀ ਦੀ ਰਾਜਨੀਤੀ ਇਸ ਤਰ੍ਹਾਂ ਵਿਕਰਨ ਦੇ ਉੱਤੇ ਰਹੀ ਹੈ ਕਿ ਲੋਕਾਂ ਨੂੰ ਕਿਵੇਂ ਪਾੜਨਾ ਜਾਤਾਂ ਚ ਮਜਬਾਂ ਚ ਕਿਵੇਂ ਖੰਡਿਆ ਕੇ ਰੱਖਣੇ ਆ ਤੇ ਕਿਵੇਂ ਇਹਨਾਂ ਦੇ ਰਾਜ ਕਰਨਾ ਉਹ ਉਸ ਪ੍ਰਾਪੇ ਗੰਡੇ ਦਾ ਹਿੱਸਾ ਬਣ ਰਹੇ ਨੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜੱਟ ਬਨਾਮ ਐਸੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਮੰਨਦਾ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਐਸੇ ਹੁੰਦੇ ਨੇ ਜਿਹੜੇ ਲਗਾਤਾਰ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਕੋਈ ਮੈਂ ਤਾਂ ਮੰਨਦਾ ਨਹੀਂ ਵੀ ਕੋਈ ਛੋਟਾ ਵੱਡਾ ਇੱਥੇ ਸਿੱਖਾਂ ਦੇ ਸਿੱਖੇ ਦੇ ਵਿੱਚ ਕੋਈ ਜਾਤ ਪਾਤ ਨਹੀਂ ਕੋਈ ਛੋਟਾ ਵੱਡਾ ਨਹੀਂ ਇੱਥੇ ਸਭ ਮਾਨਸਕੀ ਜਾਤ ਵਿੱਚ ਸਭ ਇੱਕ ਹੀ ਪਹਿਚਾਨ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਾਡੇ ਸਾਰੇ ਗੁਰੂਆਂ ਨੇ ਰਹਿਬਰਾਂ ਨੇ ਸਾਰੀਆਂ ਜਾਤਾਂ ਪਾਤਾਂ ਦਾ ਊਚ ਨੀਚ ਦਾ ਭੇਦ ਭਾਵ ਦਾ ਸਭ ਦਾ ਖਾਤਮਾ ਕੀਤਾ ਸਾਰਿਆਂ ਨੂੰ ਗਲ ਲਾਇਆ ਬਰਾਬਰਤਾ ਦਾ ਹੱਕ ਦਿੱਤਾ ਪਰ ਫਿਰ ਵੀ ਲਗਾਤਾਰ ਜਿਹੜਾ ਇਹ ਪ੍ਰਪਾਗੈਂਡਾ ਹੋ ਰਿਹਾ ਹੈ ਨਾ ਜਿਹੜੇ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਆ ਵੀ ਜੱਟ ਬਨਾਮ ਦਲਿਤ ਕਰ ਦਿਓ ਜੱਟ ਬਨਾਮ ਐਸਸੀ ਕਰ ਦਿਓ ਤਾਂ ਇਹ ਇਹਦਾ ਨਤੀਜੇ ਵੀ ਤੁਸੀਂ ਦੇਖੋਗੇ ਵੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਭਿਆਨਕ ਨਿਕਲਣਗੇ ਮੈਂ ਮੰਨਦਾ ਬਹੁਤ ਪਿੰਡਾਂ ਦੀਆਂ ਘਟਨਾਵਾਂ ਹੋਣਗੀਆਂ ਇਹਦੇ ਮੈਂ ਕਦੇ ਫੇਰ ਵਿਚਾਰ ਚਰਚਾ ਕਰੂੰਗਾ ਕਿ ਜਿੱਥੇ ਸਾਨੂੰ ਲਾਈ ਲੜਨ ਦੀ ਲੋੜ ਹੈ ਜਿੱਥੇ ਬੋਲਣ ਦੀ ਲੋੜ ਹੈ ਉੱਥੇ ਇਹਨਾਂ ਬੰਦਿਆਂ ਦੇ ਮੂੰਹ ਦੇ ਵਿੱਚੋਂ ਕੋ ਸ਼ਬਦ ਤੱਕ ਨਹੀਂ ਨਿਕਲਦਾ ਇਟਾਵਾਦੀ ਘਟਨਾ ਤੁਹਾਡੇ ਚੇਤੇ ਕਰਾਦਾ ਇੱਕੋ ਹੀ ਘਟਨਾ ਚੇਤੇ ਕਰਾਉਣਾ ਘਟਨਾਵਾਂ ਬਹੁਤ ਨੇ ਇਟਾਵਾ ਦੇ ਵਿੱਚ ਯੂਪੀ ਦੇ ਵਿੱਚ ਇੱਕ ਐਸਸੀ ਪਰਿਵਾਰ ਦਾ ਬੀਸੀ ਪਰਿਵਾਰ ਦਾ ਬੰਦਾ ਕਿਸੇ ਉੱਚੀ ਜਾਤੀ ਦੇ ਘਰੇ ਕਥਾਕਰਮ ਚੱਲਿਆ ਜਾਂਦਾ ਜਦੋਂ ਉੱਚੀ ਜਾਤੀ ਨੂੰ ਪਤਾ ਲੱਗਦਾ ਵੀ ਇਹ ਨੀਵੀਂ ਜਾਤੀ ਦਾ ਹੈ ਉਹਦਾ ਸਿਰ ਮੁੰਨਿਆ ਜਾਂਦਾ ਉਸਤਰਾ ਲਾ ਕੇ ਬਿਸ਼ਾਵ ਨਾਲ ਤੇ ਇੱਕ ਜਨਾਨੀ ਦੇ ਇੱਕ ਬੀਬੀ ਦੇ ਬਿਸ਼ਾਵ ਨਾਲ ਨਵਾਇਆ ਜਾਂਦਾ ਉਹਦੇ ਉੱਤੇ ਛੜਕਿਆ ਜਾਂਦਾ ਸਾਰੀ ਜਾਤوں ਦੀ ਕੁੱਟਮਾਰ ਕੀਤੀ ਜਾਂਦੀ ਹੈ ਛੋਡੇ ਮੂੰਹੋਂ ਇੱਕ ਸ਼ਬਦ ਹੀ ਨਿਕਲਿਆ ਇਹ ਤਾਂ ਇੱਕ ਘਟਨਾ ਨੇ ਇਸ ਮੁਲਖ ਦੇ ਅੰਦਰ ਸਭ ਤੋਂ ਉੱਚੀ ਪਦਵੀ ਤੇ ਬੈਠਾ ਰਾਸ਼ਟਰਪਤੀ ਪੌੜੀਆਂ ਤੇ ਬਿਠਾ ਕੇ ਮੋੜ ਦਿੱਤਾ ਜਾਂਦਾ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਸੋ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਨਾ ਕਿ ਚੰਗੀਆਂ ਨਹੀਂ ਹੈਗੀਆਂ ਰੋਜ਼ ਇੱਕ ਗੱਲ ਤੇ ਪ੍ਰਾਪੇਗੰਡਾ ਰੋਜ਼ ਪ੍ਰਾਪੇਗੰਡਾ ਤੁਸੀਂ ਕਰ ਰਹੇ ਹੋ ਜਾਂ ਟਾਇਨ ਨੇ ਜਾਂ ਟ ਫਲਾਣਾ ਨੇ ਜੱਟ ਉਹਨੇ ਮੈਂ ਮੰਨਦਾ ਕਿ ਕੁਝ ਜੱਟਾਂ ਦੀ ਮਾਨਸਿਕਤਾ ਦੇ ਵਿੱਚ ਧੌਣ 'ਚ ਕਿੱਲਾ ਹੈਗਾ ਜਾਤ-ਬਾਤ ਵਾਲਾ ਉੱਚ-ਨੀਚ ਵਾਲਾ ਪਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ 'ਲਪੇਟ ਰਹੇ ਹੋ ਇਹ ਗਲਤ ਹੈ ਅਸੀਂ ਪਿੰਡ 'ਚ ਰਹਿੰਦੇ ਆਂ ਸਾਡੇ ਨਾਲ ਵੀ ਭਾਈਚਾਰੇ ਬਹੁਤ ਰਹਿੰਦੇ ਆ ਅਸੀਂ ਤਾਂ ਕੋ ਦੇਖਿਆ ਨਹੀਂ ਕਿਸ ਤਰ੍ਹਾਂ ਦਾ ਬਖਰੇਵਾ ਸਾਰੇ ਇੱਕ ਤਰ੍ਹਾਂ ਇੱਕ ਪਿਆਰ ਪਰੇਮ ਨਾਲ ਰਹਿੰਦੇ ਨੇ ਭਾਈਚਾਰ ਨਾਲ ਰਹਿੰਦੇ ਸੋ ਇਹ ਇਹ ਬੜੀਆਂ ਗੱਲਾਂ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਆ ਇਸ ਕਰਕੇ ਇਹ ਪਿਆਰ ਇਹ ਭਾਈਚਾਰਾ ਬਣਿਆ ਰਹਿਣ ਤੋਂ ਤੇ ਬਣਾ ਕੇ ਰੱਖੋ ਇਹ ਦੁਸ਼ਮਣ ਦੀਆਂ ਚਾਲਾਂ 'ਚ ਨਾ ਆਓ ਨਾ ਉਹਨਾਂ ਦੇ ਹੱਥ ਥੁੱਕ ਕੇ ਬਣ ਕੇ ਇਹਦਾ ਮਾਹੌਲ ਪੈਦਾ ਕਰੋ ਪੰਜਾਬ ਦੇ ਵਿੱਚ ਕਿ ਸਾਡੇ ਭਾਈਚਾਰੇ ਨੂੰ ਕੋਈ ਕਾਨੂੰਨ ਹਲਖਾ ਹੋ ਗਿਆ ਸਮੇਨੋ ਕੰਦੇ ਵਿੱਚ ਇਹ ਨਹੀਂ ਕਰਨਾ ਚਾਹੀਦਾ ਲੋਕਾਂ ਜਿਹੜੇ ਬੰਦੇ ਇਹ ਨਫਰਤ ਇਹ ਅੱਗ ਫਲਾ ਰਹੇ ਸੋਸ਼ਲ ਮੀਡੀਆ ਤੇ ਬੈਠ ਕੇ ਸੋ ਮੈਂ ਫੇਰ ਕਹਿਣਾ ਵੀ ਆ ਜਿਹੜਾ ਮਸਲਾ ਹੈਗਾ ਇੱਕ ਸੱਜਣ ਕਹਿੰਦਾ ਬਲਜੀਤ ਪਰਮਾਰ ਕਹਿੰਦਾ ਭਾਈ ਨੇਪਾਲ ਵਾਲਾ ਹਾਲ ਹੋਣਾ ਸਾਡੇ ਨੇਪਾਲ ਵਾਲਾ ਕਿੱਥੇ ਹੋਣਾ ਨਹੀਂ ਹੋਣਾ ਇੰਨਾ ਜੋ ਹੈ ਹੀ ਨਹੀਂ ਕੁਝ ਮੈਂ ਅਧਿ ਹੱਕਾਂ ਲਈ ਇਹ ਤਾਂ ਬੋਲਣ ਨੂੰ ਤਿਆਰ ਨਹੀਂ ਆਪਣੇ ਹੱਕਾਂ ਲਈ ਸ਼ਿੰਗਾਰਸ ਸ਼ਾਂਤਮਈ ਸੰਘਰਸ਼ ਕਰਨ ਤਿਆਰ ਨੇ। ਨੇਪਾਲ ਵਾਲੇ ਮਸਲਿਆਂ ਦੇ ਵੀ ਜਿਹੜੇ ਨਤੀਜੇ ਬੜੇ ਭਿਆਨਕੀ ਹੁੰਦੇ ਆ। ਉੱਥੇ ਮੌਤਾਂ ਵੀ ਹੋਈਆਂ। ਬੰਦੇ ਵੀ ਮਾਰੇ ਗਏ। ਅੱਗਾਂ ਲਾਦੀਆਂ। ਬਾਲਾਂ ਨੂੰ ਐ ਨਹੀਂ ਪਤਾ ਮਸਲਾ ਕੀ ਆ। ਬਾਲੇ ਸੋਚੀ ਜਾਂਦੇ ਉੱਥੇ ਜੀ ਅੱਜ ਜਿਹੜੀਆਂ ਅਸੀਂ ਆਪਣੀਆਂ ਐਪਾਂ-ਉਪਾਂ ਜਿਉਂ ਬੰਦ ਕਰਤੀਆਂ WhatsApp, Facebookਾਂ, TikTokਾਂ। ਅਸਲ ਦੇ ਵਿੱਚ ਲੋਕਾਂ 'ਚ ਨੌਜਵਾਨਾਂ 'ਚ ਗੁੱਸਾ ਸੀ। ਲੰਬੇ ਸਮੇਂ ਦੀ ਰਿਸ਼ਵਤਖੋਰੀ ਜਿਹੜੀ ਚੱਲਦੀ ਆ ਉੱਥੇ ਕ腐ਪਸ਼ਨ ਚੱਲਦੀ ਆ ਲੁੱਟਾਂ ਕੂਹਾਂ ਚੱਲਦੀਆਂ ਨੇ ਕਿਵੇਂ ਲੀਡਰ ਲੋਕਾਂ ਦਾ ਉੱਥੇ ਸ਼ੋਸ਼ਣ ਕਰਦੇ ਨੇ ਉਹ ਸਾਰਾ ਗੁੱਸਾ ਭਰਿਆ ਹੋਇਆ ਸੀ ਹੌਲੀ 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 ਲੋਕਾਂ ਦਾ ਨਿਕਲਿਆ ਪਰ ਮੈਂ ਅੱਜ ਜਿਹੜੀ ਮੁੱਦੇ ਤੇ ਮੈਂ ਗੱਲ ਕਰਨ ਬੈਠਾ ਸੀ ਪੰਜਾਬ ਦੇ ਲੋਕੋ ਸਾਨੂੰ ਇੱਕ ਮੁੱਦਾ ਪੰਜਾਬ ਦੇ ਵਿੱਚ ਅੱਜ ਬਣਾਉਣ ਦੀ ਬਹੁਤ ਲੋੜ ਆ ਨੇ ਜਦੋਂ ਸਾਡੇ ਸਿਰੋਂ ਪਾਣੀ ਨੰਗਿਆ ਪਸਤਾਉਂਗੇ ਸ਼ਾਂਤਮਈ ਤਰੀਕੇ ਨਾਲ ਇੱਕ ਮਹਿੰਮ ਚਲਾਈ ਜਾਵੇ ਪੰਜਾਬ ਦੇ ਵਿੱਚ ਵੀ ਜਿਹੜੀ ਸਰਕਾਰ ਬਣੂਗੀ ਉਹ ਇੰਨਾ ਮੁੱਦਿਆਂ ਤੇ ਬਣਨੀ ਚਾਹੀਦੀ ਹੈ ਇਹ ਸਮੁੱਦੇ ਤੇ ਬਣਨੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਵੀ ਦੂਜੇ ਸੂਬੇ ਜੇ ਕਾਨੂੰਨ ਬਣਾ ਸਕਦੇ ਆ ਤਾਂ ਪੰਜਾਬ ਦੇ ਬੱਚੇ ਕਾਨੂੰਨ ਕਿਉਂ ਨਹੀਂ ਬਣ ਸਕਦਾ ਇਹ ਸਾਡੇ ਲੋਕਾਂ ਦਾ ਕਸੂਰ ਹੈ ਦੁਆਬੇ ਦੇ ਵਿੱਚ ਮੈਂ ਦੇਖਿਆ ਕੋਠੀਆਂ ਬੇਲੀਆਂ ਪੰਗਿਆਂ 10-10 ਸਾਲ ਹੋ ਗਏ ਆਏ ਨਹੀਂ ਉੱਚੇ 20 ਸਾਡੇ ਜਿਹੜੇ ਬਾਹਰ ਗਏ ਹੋਏ ਲੋਕ ਨੇ ਉਹਨਾਂ ਨੇ ਇੰਨਾ ਬੰਦਿਆਂ ਨੂੰ ਹੀ ਉੱਥੇ ਕੋਠੀਆਂ ਸਮਾਈਆਂ ਹੋਈਆਂ ਕਿ ਸਾਡੇ ਕੋਈ ਉਹਨਾਂ ਪਿੰਡਾਂ ਦਾ ਕੋਈ ਗਰੀਬ ਕੋਈ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ ਕੋਈ ਐਸਸੀਬੀਸੀ ਭਾਈਚਾਰੇ ਦੇ ਲੋਕ ਆ ਕਿ ਅਸੀਂ ਉਹਨਾਂ ਨੂੰ ਨਹੀਂ ਚਾਬੀਆਂ ਦੇ ਸਕਦੇ ਕਿ ਉਹਨਾਂ ਨੂੰ ਨਹੀਂ ਆਪਣੀਆਂ ਜ਼ਮੀਨਾਂ ਸੰਭਾਲ ਸਕਦੇ ਇਹ ਵੀ ਕਸੂਰ ਹੈਗਾ ਸਾਡੇ ਲੋਕਾਂ ਦਾ ਮਰਵਾ ਕੇ ਦੱਬ ਲੈਣਗੇ ਤੁਰੇ ਫਿਰੋ ਨਾ ਤੁਸੀਂ ਲੜਨ ਜੋ ਕਰਿਓ ਲੜਾਈ ਤਾਂ ਤੁਸੀਂ ਐ ਭਾਏ ਦੇ ਤੀਰੋਂ ਕਾਂ ਨੂੰ বিজেত ਕੋ ਪੰਗਾ ਪੈਗਾ ਮਾੜਾ ਮੋੜਾ 755 ਹੋਗੇ ਹੀ ਬਾਹਰ ਜਾਣ ਨਾ ਰਹਿ ਜੀ ਆ ਕੇ ਇੱਥੇ ਮਾਲਵੇ ਦਾ ਆਪਣੇ ਆਪ ਨੂੰ ਬੜਾ ਖੱਬੀ ਖਾਨ ਪੱਤਰਕਾਰ ਕਹਾਉਂਦਾ ਆ ਪਿੱਛੇ ਇੱਥੇ ਪ੍ਰਵਾਸੀਆਂ ਨੇ ਮਹਾਰਾਜ ਸੂਏ ਦੇ ਉੱਤੇ ਬੈਠੇ ਸੀਗੇ ਜਦੋਂ ਨੇ ਕੋਈ ਘਰ ਤੇ ਹਮਲਾ ਕਰਤਾ ਸੀਗਾ ਚਲੋ ਅਸੀਂ ਚਲੇਗੇ ਉਹਨੂੰ ਉਠਾਇਆ ਉੱਥੋਂ ਤਾਂ ਉਹ ਬੜਾ 헤ਜ ਜਾ ਗਿਆ ਉਹਨਾਂ ਨੇ ਜਾ ਜਾ ਕੇ ਇੰਟਰਵਿਊ ਕਰਦਾ ਸੀਗਾ ਤੇ ਸੱਥਾਂ ਦੇ ਵਿੱਚ ਬੈਠੇ ਬਾਬਿਆਂ ਨੂੰ ਪਉਹਦਾ ਸੀ ਵੀ ਜੇ ਪ੍ਰਵਾਸੀ ਨਾ ਆਏ ਲਖਸਧਾਨਾ ਆਏ ਕਹਿੰਦਾ ਲਖਸਧਾਨਾ ਉਹਨਾਂ ਦੇ ਖਿਲਾਫ ਆ ਉਹਨੂੰ ਨਫ਼ਰਤ ਕਰਦਾ ਤਾਂ ਕੰਮ ਕਿਵੇਂ ਚੱਲੂਗਾ ਉਹਨੇ ਬੜਾ ਇਹ ਮੇਰੇ ਖਿਲਾਫ ਅਜੰਡਾ ਚਲਾਇਆ ਸੀ ਸੁ ਭਾਈ ਤੈਨੂੰ ਵੀ ਆ ਵੀ ਜਾ ਫਿਰ ਘਰੇ ਲੈ ਜਾ ਜੇ ਬਾੜੀ ਤੈਨੂੰ ਇਹ ਹੈ ਨਾ ਸਾਰਿਆਂ ਨੂੰ ਬੁਲਾ ਲਾ ਤੇ ਆਪਣੇ ਘਰੇ ਬਿਠਾ ਘਰੇ ਲੈ ਜਾ ਆਪਣੇ ਨਾਲ ਜੇ ਇੰਨੀ ਤੈਨੂੰ ਇਹਨਾਂ ਨਾਲ ਹਮਦਰਦੀ ਆ ਤਾਂ ਹਮਦਰਦੀ ਸਾਨੂੰ ਵੀ ਆ ਮਨੁਖਤਾਰੇ ਨਾਤੇ ਪਰ ਜੇ ਕੋਈ ਆ ਕੇ ਸਾਡੇ ਬੱਚਿਆਂ ਦੇ ਯਾਰ ਕਤਲ ਕਰੂਗਾ 5-5 ਸਾਲ ਦੇ ਸਾਡੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰੂਗਾ। ਅਸੀਂ ਚੁੱਪ ਬੈਠੇ ਰਹਾਂਗੇ। ਅਸੀਂ ਨਾ ਬੋਲਾਂਗੇ। ਸੋ ਸੋਚਿਆ ਕਰੋ ਪੰਜਾਬ ਦੇ ਲੋਕੋ ਦੂਰ ਦੇਸ਼ ਸੋਚ ਰੱਖਿਆ ਕਰੋ। ਇੱਕ ਬੇਨਤੀ ਮੈਂ ਇਹੀ ਕਰਦਾ ਬਾਈ ਛੜਦ ਨਾ ਤਰ੍ਹਾਂ ਦੇ ਪਾਰਟੀਆਂ ਦੇ ਖੜੇ ਯਾਰ। ਕੀ ਕੱਢ ਲਿਆ ਇਹਨਾਂ ਕੰਮਾਂ 'ਚੋਂ? ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਸੰਘਰਸ਼ ਕਰੀਏ। ਜਿਹੜੇ ਮੁੱਦੇ ਤੇ ਮੈਂ ਲਗਾਤਾਰ ਪਹਿਲੇ ਦਿਨ ਤੋਂ ਲੈ ਕੇ ਹੜ੍ਹਾਂ ਦੇ ਮਸਲੇ ਤੇ ਬੋਲਦਾ ਰਿਹਾ ਹੜ੍ਹਾਂ ਹੜ੍ਹਾਂ ਤੋਂ ਬਾਅਦ ਕਿ ਯਾਰ ਇਹ ਮੁੱਦਾ ਬਣਾਈਏ ਕਿ ਪਾਣੀਆਂ ਤੇ ਹੱਕ ਸਾਡਾ ਹੈ ਬਾਲੇ ਕਹਿੰਦੇ ਪਾਣੀ ਸਾਨੂੰ ਆ ਕੇ ਪਾਣੀ ਤਾਂ ਗਿਆ ਪਾਣੀ ਆਇਆ ਮਾਰ ਕੇ ਤੁਰ ਗਿਆ ਉਹ ਜਾ ਡਿੱ ਗਿਆ ਸਮੁੰਦਰ ਚ ਉਹ ਫਾਇਦਾ ਹੋਇਆ ਉਹ ਥੱਲੇ ਪਾਣੀ ਦਾ ਪੱਧਰ ਵਧਿਆ ਜਦੋਂ ਲੋੜ ਹੋਣੀ ਉਹ ਤਾਂ ਮਿਲਣਾ ਹੀ ਨਹੀਂ ਉਹਨੂੰ ਨਹੀਂ ਪਾਣੀ ਮਿਲਣਾ ਹੁਣ ਨਹਿਰਾਂ ਸੁਨਾਂ ਚ ਦਰਿਆਵਾਂ ਚ ਕਿ ਅਸੀਂ ਆਵਾਜ਼ ਬਣਾਈ ਉਹੀ ਮੌਕਾ ਸੀ ਉਹਦੀ ਰੋਹ ਉੱਠਦਾ ਉਹਦੀ ਲੋਕ ਉੱਠਦੇ ਵੀ ਇਹਨਾਂ ਪਾਣੀਆਂ ਤੇ ਰੈਫਰੈਂਸ ਤਾਂ ਪੰਨਮ ਤੱਕ ਪੰਜਾਬ ਦਾ ਹੱਕ ਆ ਜਦੋਂ ਮਾਰ ਸਾਨੂੰ ਪੈਂਦੀ ਹੈ ਤੇ ਹੱਕ ਵੀ ਸਾਡਾ ਹੈ ਪਰ ਉਦੋਂ ਅਸੀਂ ਲੱਗੇ ਰਹੇ ਲੀਡਰਾਂ ਮਗਰ ਬੱਲੇ ਬੱਲੇ ਕਰਨ ਤੇ ਸਾਡਾ ਸੁਖਵੀਰ ਸਿੰਘ ਆ ਗਿਆ ਤੇਲ ਲੈ ਕੇ ਪੈਸੇ ਲੈ ਕੇ ਸਾਡਾ ਚੰਨੀ ਸਿੰਘ ਆ ਗਿਆ ਕੱਟੇ ਚੱਕਣ ਸਾਡਾ ਰਾਜਾ ਬੜੰਗ ਆ ਗਿਆ ਸਾਡਾ ਬਾਜਵਾ ਆ ਗਿਆ ਸਾਡਾ ਹਰਜੋਤ ਵੈਂਸ ਆ ਗਿਆ ਜੀ ਕੁੜਤਾ ਲਵੇੜ ਲਿਆ ਕੇ ਸਾਡਾ ਧਾੜੀ ਵਾਲਾ ਆ ਗਿਆ ਜੀ ਸਾਡੇ ਮਾਨ ਸਾਹਿਬ ਆ ਗਏ ਜੀ ਬੀਬੀ ਦੇ ਘਰ ਲੱਗ ਕੇ ਦੌਣ ਲੱਗ ਗਏ ਆ ਮੀਡੀਆ ਚ ਖਬਰਾਂ ਉਹ ਚੱਲੀ ਜਾਂਦੀਆਂ ਮਾਨ ਸਾਹਿਬ ਨੂੰ ਛੁੱਟੀ ਮਿਲ ਗਈ ਮਾਨ ਸਾਹਿਬ ਘਰੇ ਆ ਗਏ ਮਾਨ ਸਾਹਿਬ ਠੀਕ ਹੈ ਉਹ ਮੁੱਦੇ ਦੀ ਗੱਲ ਵੀ ਦਿਖਾ ਦਿਆ ਕਰੋ ਇੱਕ ਵਾਰੀ ਦਿਖਾ ਕੇ ਸਾਰਾ ਮੀਡੀਆ ਉੱਥੇ ਘੁੰਮੀ ਜਾਂਦਾ ਸੋ ਪੰਜਾਬੀਓ ਸੋਚੋ ਯਾਰ ਸੋਚਣ ਦਾ ਵੇਲਾ ਬਾਈ ਨਹੀਂ ਮਗਰੋਂ ਪਸਤਾਉਮਗੇ ਨੁਕਸਾਨ ਬਹੁਤ ਵੱਡਾ ਹੋਣਾ ਪੰਜਾਬ ਦਾ ਜਿਹੜੀਆਂ ਗੱਲਾਂ ਤੇ ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਕਾਨੂੰਨ ਬਣਨੇ ਚਾਹੀਦੇ ਆ ਇਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਜੀ ਪੜਤਾਲ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਬਾਹਰੋਂ ਆ ਕੇ ਰਹਿ ਰਹੇ ਆ ਕੌਣ ਹੈ ਕੀ ਹੈ ਪਿਛੋਕੜ ਕੀ ਹੈ ਇਹਦੇ ਲਈ ਕਾਨੂੰਨ ਵਿਧਾਨ ਸਭਾ 'ਚ ਮਤੇ ਪੈਣੇ ਚਾਹੀਦੇ ਕਾਨੂੰਨ ਬਣਨੇ ਚਾਹੀਦੇ ਜ਼ਮੀਨਾਂ ਲਈ ਨੌਕਰੀਆਂ ਲਈ ਬੋਰਡ ਬਣਾਉਣ ਲਈ ਇਹ ਬਹੁਤ ਲੋੜ ਹੈ ਜਿਸ ਤਰੀਕਾ ਰਾਜਾਂ ਜਿਸ ਤਰੀਕੇ ਨਾਲ ਰਾਜਾਂ ਦੇ ਹੱਕਾਂ ਤੇ ਡਾਕੇ ਵੱਜ ਰਹੇ ਨੇ ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀ ਸ਼ਕਤੀ ਸਾਰੀਆਂ ਪਾਵਰਾਂ ਤਾਕਤਾਂ ਹੱਕ ਅਧਿਕਾਰ ਸਾਰਾ ਸੈਂਟਰ ਆਪਣੇ ਕੋਲ ਕਰ ਰਿਹਾ ਸਾਨੂੰ ਉਹਦੇ ਖਿਲਾਫ ਇਕੱਠੇ ਹੋ ਕੇ ਵਾਇਸ ਬੁਲੰਦ ਕਰਨ ਦੀ ਲੋੜ ਹੈ ਸੋ ਗੱਲਾਂ ਦੇ ਗੌਰ ਕਰਿਓ ਤੇ ਇਸ ਮੇਰੀ ਗੱਲ ਨੂੰ ਮੈਂ ਵਾਰ-ਵਾਰ ਕਹਿੰਦਾ ਇਹਨੂੰ ਮੁੱਦਾ ਬਣਾਓ ਭਾਈ ਇਹ ਮੰਗ ਇਹ ਸਾਡਾ ਸਭ ਤੋਂ ਪਹਿਲਾ ਏਜੰਡਾ ਪੰਜਾਬ ਦੇ ਵਿੱਚ 27 ਦੀਆਂ ਲਕਸ਼ਣਾਾਂ 'ਚ ਹੋਣਾ ਚਾਹੀਦਾ ਹੈ ਬੋਟਾਂ 'ਚ ਹੋਣਾ ਚਾਹੀਦਾ ਹੈ ਕਿ ਇੱਕ ਤਿੰਨ ਕਾਨੂੰਨ ਜ਼ਮੀਨ ਦਾ ਬੋਰਡ ਦਾ ਤੇ ਨੌਕਰੀ ਦਾ ਦੂਜੇ ਸੁਧਾਰੇ ਤਰਜ਼ ਦੇ ਉੱਤੇ ਬਣਨਾ ਪੰਜਾਬ ਦੇ ਵਿੱਚ ਅਤਿ ਜ਼ਰੂਰੀ ਹੈ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਨਹੀਂ ਤੁਰੇ ਫਿਰ ਉਹਨਾਂ ਨੇ ਮਗਰ ਤੇਲ ਖੇਤਰਖਾਨਾ ਨੂੰ ਤਿਆਰ ਰਿਹਾ